ਲਾਓ ਰਗੜਾ। ਹਾਂਜੀ, ਰਗੜਾ ਲਾਓ।
ਪ੍ਰੋਗਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਜਥੇਦਾਰ ਭੁਪਿੰਦਰ ਸਿੰਘ ਦਾ ਜਨਮ ਦਿਨ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ, ਇੰਨਾ ਸਕੂਨ ਮਿਲਿਆ ਇੱਥੇ ਆਣ ਕੇ ਵੀ ਮਹਾਰਾਜ ਦੀ ਬਾਣੀ ਦਾ ਪਾਠ ਚੱਲ ਰਿਹਾ ਔਰ ਸਾਰੇ ਮੇਰੇ ਵੀਰ ਜਿੰਨੇ ਤਰਨਾ ਦਲ ਤੋਂ ਆ, ਸਤਿਕਾਰਯੋਗ ਬਾਬਾ ਜੀ, ਸਾਰੇ ਹੀ ਅੱਜ ਜਨਮ ਦਿਨ ਮਨਾ ਰਹੇ ਆ। ਮੈਂ ਸਮਝਦਾ ਵੀ ਸਾਨੂੰ ਸਾਰਿਆਂ ਨੂੰ ਮਹਾਰਾਜ ਦੀ ਬਾਣੀ ਦਾ ਓਟ ਆਸਰਾ ਲੈ ਕੇ ਜਿਹੜੇ ਇਹੋ ਜਿਹੇ ਤਿਉਹਾਰ ਮਨਾਉਣੇ ਚਾਹੀਦੇ ਆ। ਕਈ ਵਾਰੀ ਅਸੀਂ ਦੇਖੀਦਾ ਵੀ ਕੇਕ ਕੱਟ ਕੇ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਜੇ ਬਾਣੀ ਨਾਲ ਜੁੜਾਂਗੇ ਤਾਂ ਹੀ ਜਿਹੜੇ ਆਪਣੇ ਬੱਚੇ ਆ, ਉਹ ਮਹਾਰਾਜ ਦੀ ਬਾਣੀ ਨਾਲ ਜੁੜ ਕੇ ਇਤਿਹਾਸ ਨੂੰ ਜਾਣਨਗੇ ਤਾਂ ਵਧੀਆ ਤਰੀਕਾ। ਮੈਂ ਵੱਡੇ ਵੀਰ ਜਥੇਦਾਰ ਨੂੰ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਥੇਦਾਰ ਭੁਪਿੰਦਰ ਸਿੰਘ ਜੀ ਤੇ ਜਥੇਦਾਰ ਭਾਈ ਜੱਸਾ ਸਿੰਘ ਰਾਮਗੜੀਆ ਤਰਨਾ ਦਲ ਦੇ ਮੁਖੀ ਨੇ, ਉਹਨਾਂ ਦਾ ਅੱਜ ਬਰਥਡੇ ਆ, ਜਨਮ ਦਿਨ ਆ ਤੇ ਬੜੇ ਚਾਵਾਂ ਤੇ ਬੁਲਾਵਾਂ ਨਾਲ ਤੇ ਖੁਸ਼ੀਆਂ ਨਾਲ ਆਪਾਂ ਮਨਾ ਰਹੇ ਹਾਂ। ਇਸੇ ਖੁਸ਼ੀ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਵੀ ਹਾਜ਼ਰ ਆ ਤੇ ਸ਼ਰਦਾਈਆਂ ਦੇ ਵੀ ਰਗੜੇ ਲੱਗ ਰਹੇ ਨੇ। ਉਸ ਤੋਂ ਬਾਅਦ ਫਿਰ ਫੌਜਾਂ ਰਗੜੇ ਛਕਣਗੀਆਂ, ਮਹਾਰਾਜ ਦਾ ਪ੍ਰਸ਼ਾਦ ਦੇਗ ਲੈਣਗੀਆਂ, ਉਦੋਂ ਬਾਅਦ ਫਿਰ ਆਪੋ ਆਪਣੇ ਘਰਾਂ ਨੂੰ ਬੰਨ੍ਹਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਕੀ ਪ੍ਰੋਗਰਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਭੁਪਿੰਦਰ ਸਿੰਘ ਮਿਸਲ ਜੱਸਾ ਸਿੰਘ ਰਾਮਗੜੀਆ ਤਰਨਾ ਦਲ ਦੇ ਜਥੇਦਾਰ ਸਾਹਿਬ ਦਾ ਅੱਜ ਜਨਮ ਹੈ। ਉਸ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਸ਼ਰਬਤੀਆਂ ਔਰ ਦੇਗਾਂ ਦੇ ਰਗੜੇ ਪਾਏ ਜਾ ਰਹੇ ਹਨ ਔਰ ਫੌਜਾਂ ਨਿਹੰਗ ਸਿੰਘ ਨੇ ਉਤਰੀਆਂ ਹੋਈਆਂ ਨੇ, ਪੜਾਅ ਕੀਤਾ ਹੋਇਆ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਖਾਲਸਾ ਪੰਥ ਨੂੰ ਏਕਤਾ ਬਖਸ਼, ਇਤਫਾਕ ਬਖਸ਼, ਚੜ੍ਹਦੀ ਕਲਾ ਬਖਸ਼ਿਸ਼ ਕਰ, ਕਿਰਪਾ ਕਰ, ਉਹ ਸਮਾਂ ਨੇੜੇ ਆਵੇ ਜਿਸ ਸਮੇਂ ਅਸੀਂ ਖਾਲਸਾ ਰਾਜ ਵੇਖ ਸਕੀਏ। ਗੁਰੂ ਕਿਰਪਾ ਕਰੇ, ਮਹਾਰਾਜ ਸੱਚੇ ਪਾਤਸ਼ਾਹ ਦਲ ਪੰਥ ਉੱਤੇ ਵੀ ਕਿਰਪਾ ਕਰੇ, ਸਿੰਘਾਂ ਉੱਤੇ ਵੀ ਕਿਰਪਾ ਕਰੇ, ਪਰਿਵਾਰ ਉੱਤੇ ਵੀ ਕਿਰਪਾ ਕਰੇ, ਦਇਆ ਦ੍ਰਿਸ਼ਟੀ ਕਰੇ। ਇਹੀ ਬੇਨਤੀਆਂ ਹਨ ਕਿ ਸਤਿਗੁਰ ਪਾਤਸ਼ਾਹ ਆਪਣੀ ਦਇਆ ਦ੍ਰਿਸ਼ਟੀ ਬਣਾ ਕੇ ਰੱਖੇ ਔਰ ਖਾਲਸੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।